ਕੱਲ੍ਹ ਉਥਾਨਕਾ ਸਰਵਣ ਕੀਤੀ ਸੀ, ਕਿੱਥੋਂ ਪ੍ਰਾਰੰਭ ਹੋਈ ਆਸਾ ਦੀ ਵਾਰ। ਪਾਕ ਪੱਟਣ ਦੇ ਵਿੱਚ ਸ਼ੇਖ ਬ੍ਰਹਮ ਨੂੰ ਉਪਦੇਸ਼ ਕਰ ਰਹੇ ਨੇ। ਬੀਤੇ ਇਤਿਹਾਸ ਵਿੱਚ ਦੋ ਜ਼ਿਕਰ ਆਉਂਦੇ ਨੇ, ਨੌ ਸ਼ਲੋਕ ਸ਼ੇਖ ਬ੍ਰਹਮ ਨੂੰ ਸੁਣਾਏ, ਪੰਦਰਾਂ ਸ਼ਲੋਕ ਦੁਨੀ ਚੰਦ ਧੁੱਪੜ ਲਾਹੌਰ ਵਾਸੀ ਨੂੰ ਸੁਣਾਏ ਨੇ। ਇਹ ਪੁਰਾਣੀ ਰਵਾਇਤ ਹੈ। ਇਸੇ ਕਰਕੇ ਪਹਿਲਾਂ ਆਮ ਤੌਰ ਤੇ ਦੋ ਹਿੱਸਿਆਂ ਵਿੱਚ ਆਸਾ ਦੀ ਵਾਰ ਨੂੰ ਪਿੰਡਾਂ 'ਚ ਗਾਇਆ ਜਾਂਦਾ ਜ਼ਿਆਦਾਤਰ। ਇੱਕ ਦਿਨ 'ਚ ਨੌ ਸ਼ਲੋਕ, ਇੱਕ ਦਿਨ 'ਚ ਪੰਦਰਾਂ ਸ਼ਲੋਕ। ਨਵੇਂ ਵਿਦਵਾਨਾਂ ਦਾ ਖਿਆਲ ਹੈ ਕਿ ਸ਼ੇਖ ਬ੍ਰਹਮ ਨੂੰ ਹੀ ਸੁਣਾਈ ਹੈ ਸਾਰੀ ਆਸਾ ਦੀ ਵਾਰ। ਸੋ ਇਹ ਕਈ ਚੀਜ਼ਾਂ ਤੇ ਵਿਦਵਾਨੀ ਦੇ ਚੱਕਰ ਨੇ। ਸਾਡਾ ਕੰਮ ਤਾਂ ਹੁਣ ਦਾ ਹੈ, ਸਾਡੇ ਵੱਲੋਂ ਇਹ ਕਿਸੇ ਨੂੰ ਵੀ ਸੁਣਾਈ ਹੋਵੇ ਆਸਾ ਦੀ ਵਾਰ, ਪਰ ਅੱਜ ਅਸੀਂ ਸੁਣ ਰਹੇ ਹਾਂ, ਅੱਜ ਸਾਡਾ ਭਲਾ ਹੋਣਾ। ਸੋ ਇਸ ਕਰਕੇ ਇਹਨਾਂ ਵਿਚਾਰਾਂ ਨੂੰ ਛੱਡ ਕੇ ਇਹਨਾਂ ਨੂੰ ਲੈ ਵੀ ਲੈਣਾ ਵਿਚਾਰਾਂ ਨੂੰ, ਕਿਉਂਕਿ ਇਹਦੇ ਨਾਲ ਆਪਾਂ ਨੂੰ ਇੱਕ ਸੇਧ ਮਿਲਦੀ ਹੈ। ਪਰ ਅਸੀਂ ਜ਼ਿਆਦਾਤਰ ਪੁਰਾਤਨ ਹੀ ਚੀਜ਼ ਨੂੰ ਪ੍ਰਵਾਨ ਕਰਦੇ ਹਾਂ। ਜਿਹੜੀ ਪਹਿਲਾਂ ਤੋਂ ਹੀ ਚੱਲੀ ਆ ਰਹੀ, ਉਹ ਨੌ ਸ਼ਲੋਕ ਸ਼ੇਖ ਬ੍ਰਹਮ ਨੂੰ, ਪੰਦਰਾਂ ਸ਼ਲੋਕ ਦੁਨੀ ਚੰਦ ਧੁੱਪੜ ਨੂੰ ਸੁਣਾ ਕੇ ਨਿਹਾਲ ਕੀਤਾ ਹੈ। ਆਓ ਸਤਿਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਬਖਸ਼ਿਸ਼ ਕਰ ਰਹੇ ਨੇ। ਮਹੱਲਾ ਪਹਿਲਾ। ਨਾਨਕ ਗੁਰੂ ਨਾ ਚੇਤਨੀ, ਮਨ ਆਪਣੇ ਸੁਚੇਤ। ਜਿਹੜੇ ਆਪਣੇ ਮਨ ਦੇ ਅੰਦਰ ਸੁਚੇਤ ਹੋ ਕੇ, ਸਾਵਧਾਨ ਹੋ ਕੇ, ਹੁਸ਼ਿਆਰ ਹੋ ਕੇ ਮਨ ਆਪਣੇ ਆੜੇ ਨੂੰ ਕੰਨਾ। ਬੜੀਆਂ ਗਲਤੀਆਂ ਰਹਿ ਜਾਂਦੀਆਂ ਨੇ ਬਾਣੀ ਪੜ੍ਹਦਿਆਂ। ਕਦੇ ਮਰਜ਼ੀ ਨੋਟ ਕਰ ਲਿਓ ਬੈਠ ਕੇ, ਕਿਤੇ ਵੀ ਆਸਾ ਦੀ ਵਾਰ ਕੋਈ ਵੀ ਗਾਉਂਦਾ ਹੋਵੇ, ਉਹ ਕਹੂਗਾ ਮਨ ਆਪਣੇ ਸੁਚੇਤ, ਆੜੇ ਦਾ ਕੰਨਾ ਉਹਨੇ ਛੱਡ ਹੀ ਜਾਣਾ। ਜਦੋਂ ਤੱਕ ਆਪਾਂ ਇੱਕ ਇੱਕ ਅੱਖਰ ਦੇ ਉੱਤੇ ਗੁਰੂ ਭਾਵਨਾ ਨਹੀਂ ਕਰਦੇ, ਉਦੋਂ ਤੱਕ ਪ੍ਰਾਪਤੀ ਨਹੀਂ ਹੈ। ਅੱਖਰ ਅੱਖਰ ਤੇ ਭਾਵਨਾ ਕਰੋ। ਨਾਨਕ ਗੁਰੂ ਨਾ ਚੇਤਨੀ, ਜਿਹੜੇ ਇਨਸਾਨ ਆਪਣੇ ਮਨ ਦੇ ਅੰਦਰ ਸੁਚੇਤ ਹੋ ਕੇ ਆਪਣੇ ਗੁਰੂ ਨੂੰ ਯਾਦ ਨਹੀਂ ਕਰਦੇ। ਗੁਰੂ ਨੂੰ ਯਾਦ ਕਰਨਾ ਕੀ ਹੈ? ਜਿਹੜਾ ਗੁਰਾਂ ਦਾ ਉਪਦੇਸ਼ ਹਰ ਵਕਤ ਯਾਦ ਰੱਖਣਾ ਹੈ, ਮਾਂ-ਬਾਪ ਦੇ ਦਿੱਤੇ ਹੋਏ ਉਪਦੇਸ਼ ਨੂੰ ਯਾਦ ਰੱਖਣਾ, ਸਤਿਗੁਰੂ ਦੇ ਦਿੱਤੇ ਹੋਏ ਉਪਦੇਸ਼ ਨੂੰ ਯਾਦ ਰੱਖਣਾ ਵੀ ਮੈਨੂੰ ਮਹਾਰਾਜ ਨੇ ਕੀ ਕੀ ਹਦਾਇਤਾਂ ਕੀਤੀਆਂ ਹੋਈਆਂ ਨੇ।
ਵੱਡੀ ਹਦਾਇਤ ਤਾਂ ਨਾਮ ਜਪਣ ਦੀ ਕੀਤੀ ਹੋਈ ਹੈ। ਉਪਦੇਸ਼ ਜਿੰਨਾ ਵੀ ਗੁਰਾਂ ਨੇ ਦਿੱਤਾ ਹੈ ਉਹਨੂੰ ਸੁਚੇਤ ਹੋ ਕੇ ਆਪਣੇ ਮਨ ਦੇ ਵਿੱਚ ਯਾਦ ਕਰਨਾ। ਕਈ ਇਹ ਪਾਠ ਨੂੰ ਵੀ ਅੱਡ ਅੱਡ ਕਰਦੇ ਨੇ, ਸੋ ਫਿਰ ਚੇਤ, ਇਹ ਪਾਠ ਇਕੱਠਾ ਹੀ ਹੈ। ਸੁਚੇਤ, ਸੁਚੇਤ ਹੋ ਕੇ ਯਾਦ ਕਰਦੇ ਨੇ। ਨਾਨਕ ਇੱਥੇ ਕਹਿੰਦੇ ਨਾਨਕ ਗੁਰੂ ਨਾ ਚੇਤਨੀ, ਮਨ ਆਪਣੇ ਸੁਚੇਤ। ਜਿਹੜੇ ਮਨ ਦੇ ਅੰਦਰ ਸੁਚੇਤ ਹੋ ਕੇ ਆਪਣੇ ਗੁਰੂ ਨੂੰ ਯਾਦ ਨਹੀਂ ਕਰਦੇ, ਮਰਿਆਦਾ ਵਿੱਚ ਸੁਚੇਤ ਨਹੀਂ ਹੈ। ਗੁਰਸਿੱਖ ਬੜਾ ਸੁਚੇਤ ਹੈ, ਆਪਾਂ ਵੀ ਸੁਚੇਤ ਗੁਰਸਿੱਖ ਬਣਨਾ। ਗੱਲਾਂ ਕਰ ਰਹੇ ਨੇ ਬੈਠੇ।